ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਟਾਟਾ ਮੋਟਰਜ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਪੁਰਾਣੀਆਂ ਗੱਡੀਆਂ ਦੇਣ ਵਾਲੀ ਟਾਟਾ ਮੋਟਰਜ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨਾਲ ਧੋਖਾ ਕਰਨ ਵਾਲੀ ਟਾਟਾ ਮੋਟਰਜ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ।
ਮੈਂ ਤਾਂ ਤੁਹਾਨੂੰ ਪੁੱਛੀ ਨਹੀਂ ਬਈ, ਫਿਰ
ਕਰਾਂਗੇ ਜਨਾਬ। ਗੱਲਬਾਤ ਤੋਂ ਤਾਂ ਅਸੀਂ ਜਮਾਂ ਹੀ ਨਹੀਂ ਭੱਜਦੇ।
ਹੈਂ?
ਗੱਲਬਾਤ ਤੋਂ ਜਮਾਂ ਹੀ ਨਹੀਂ
ਗੱਲਬਾਤ ਕਰੋ ਨਾ ਫਿਰ ਤੁਸੀਂ। ਹੁਣ ਮੈਂ, ਤੁਸੀਂ ਆਓ, ਜਿਹੜੇ ਜਿਹੜੇ ਬੰਦੇ ਤੁਹਾਡੇ ਹੈਗੇ ਨੇ, ਤੁਸੀਂ ਆਓ, ਮੈਂ ਮਾਲਕ ਨੂੰ ਕੱਢੋ, ਖੋਲੋਗੇ ਤਾਂ ਤਾਂ ਹੀ ਆਊਗਾ।
ਮਾਲਕ ਨੂੰ ਬੁਲਾਈਏ ਜੀ ਪਹਿਲੇ।
ਸਰ, ਅਸੀਂ ਤਾਂ ਹੈ ਹੀ ਨਹੀਂ ਅੰਦਰ।
2 ਵਜੇ ਬੈਠੇ ਅੰਦਰ ਹੀ ਹੈ, 2 ਵਜੇ ਦੇ ਬੈਠੇ ਜੀ।
ਤੁਸੀਂ
ਡਰਾਮੇ ਕਰਦੇ ਪਏ ਤੁਸੀਂ। 2 ਵਜੇ ਦੇ ਇੱਥੇ ਬੈਠੇ ਆ।
2 ਵਜੇ ਦੇ ਇੱਥੇ ਬੈਠੇ ਆ ਸਰ। ਸਰ, ਤੁਸੀਂ ਨਾ ਮਾਲਕ ਨਾਲ ਫੋਨ ਤੇ ਗੱਲਬਾਤ ਕਰ ਲਓ ਜੀ, ਅੰਦਰ ਆ ਤੇ
ਨਹੀਂ, ਤੇ ਜੇ ਅੰਦਰ ਨਾ ਹੋਏ ਤਾਂ ਫਿਰ ਇਹ ਨਹੀਂ ਖੋਲ੍ਹਦੇ ਆਪਾਂ।
ਕੋਈ ਗੱਲ ਨਹੀਂ ਸਰ।
ਬਕਾਇਦਾ ਤੌਰ ਤੇ ਅਸੀਂ ਐਸਐਸਪੀ ਨੂੰ ਦਰਖਾਸਤ ਦਿੱਤੀ, ਉੱਥੇ ਵੀ ਕਈ ਵਾਰੀ ਬੁਲਾਇਆ ਨਾ, ਨਾ ਇਹ ਕਿਸੇ ਗੱਲ ਤੇ ਆਉਂਦੇ, ਫਿਰ ਅਸੀਂ ਕੀ ਕਰੀਏ? ਸਾਡੇ ਕੋਲ ਤਾਂ ਇੱਕੋ ਰਾਹ ਹੀ ਹੈ ਨਾ ਫਿਰ।
ਮੈਂ 20 ਗੇੜੇ ਐਸਐਸਪੀ ਦਫ਼ਤਰ ਲਾ ਚੁੱਕਿਆ ਜੀ।
ਤੇ ਤਾਂ ਅਸੀਂ ਹੱਥ ਜੋੜ ਕੇ ਮਾਫੀ ਮੰਗ ਕੇ ਇਹ ਕਹਿੰਦੇ ਆ ਵੀ ਸਾਨੂੰ ਫਿਰ ਅੱਗੇ ਵਧਣਾ ਪਏਗਾ, ਸਾਡੇ ਕੋਲ ਰਾਹ ਕੋਈ। ਬੰਦੇ ਦਾ ਝੂਠ ਫੜਿਆ ਗਿਆ। ਜਿਹੜਾ ਪਹਿਲੋਂ ਗੱਡੀ ਵਿਕਣ ਦੀ ਆਪਾਂ ਗੱਲ ਕੀਤੀ, ਮੈਨੇਜਰ ਸਾਹਿਬ ਕਿੱਥੇ ਨੇ ਜਿਹੜੇ ਇੱਥੇ ਖੜੇ ਸੀ? ਉਹ ਮੈਨੇਜਰ ਸਾਹਿਬ ਝੂਠ ਮਾਰ ਰਹੇ ਨੇ, ਝੂਠੇ ਨੇ। ਪਹਿਲੋਂ ਕਹਿੰਦੇ ਕਲੈਰੀਕਲ ਮਿਸਟੇਕ ਏ, ਫੇਰ ਕਹਿੰਦੇ ਵੀ ਭਾਈ ਸਾਨੂੰ ਬਿੱਲ ਕੱਟਣਾ ਪੈਂਦਾ ਕਿਸੇ ਨਾਂ ਦਾ, ਫੇਰ ਕਹਿੰਦੇ ਜੀ ਵੀ ਬੰਦੇ ਨੇ ਕਹਿਤਾ ਬਿੱਲ ਕੱਟ ਦਿਓ ਮੇਰੇ ਨਾਂ ਦਾ, ਮੈਂ ਪੈਸੇ ਲੈ ਕੇ ਲੱਗਾ ਹੋਣਾ। ਅਸੀਂ ਬਿੱਲ ਕੱਟਤਾ ਤੇ ਉਹ ਪੈਸੇ ਲੈ ਕੇ ਆਇਆ ਨਹੀਂ, ਇਹ ਤਾਂ ਬਿੱਲ ਕੱਟਿਆ ਸੀ। ਐਦੂੰ ਵੱਡਾ ਝੂਠ ਕੋਈ ਨਹੀਂ। ਤੇ ਸਾਨੂੰ ਗੁੱਸਾ ਇਸ ਗੱਲ ਦਾ ਹੈ ਵੀ ਇਹ ਇਹੋ ਜਿਹੇ ਝੂਠ ਸਾਡੇ ਸਾਹਮਣੇ ਸਾਨੂੰ ਕੀ ਸਮਝਦੇ ਨੇ? ਅਸੀਂ ਜਥੇਬੰਦੀ ਦਾ ਝੰਡਾ ਚੁੱਕਿਆ ਹੈ, ਪਰ ਇਹਦਾ ਮਤਲਬ ਇਹ ਨਹੀਂ ਤੁਹਾਡੇ ਨਾਲੋਂ ਪੜ੍ਹੇ ਘੱਟ ਆ। ਕੋਈ ਦੋ ਚਾਰ ਜਿਹੜਾ ਡਿਗਰੀਆਂ ਡੁਗਰੀਆਂ ਤੁਹਾਡੇ ਨਾਲੋਂ ਵੱਧ ਕੀਤੀਆਂ ਹੋਣਗੀਆਂ। ਸਾਡੇ ਚੋਂ ਅੱਧੇ ਜ਼ਿਆਦੇ ਬੰਦੇ ਡਿਫੈਂਸ ਦੀ ਨੌਕਰੀ ਕਰ ਚੁੱਕੇ ਨੇ ਤੇ ਸਾਡੇ 'ਚ ਵੀ ਇਹੋ ਜਿਹੇ ਖੜੇ ਨੇ ਜਿਹੜੇ ਕਲਾਸ 1 ਪੋਸਟ ਤੋਂ ਰਿਜ਼ਾਈਨ ਕਰਕੇ ਜਾਂ ਆਏ ਨੇ। ਇਹ ਨਾ ਸਮਝੋ ਵੀ ਅਸੀਂ ਸਿਆਣੇ ਬੜੇ ਆਂ ਤੇ ਜੱਟ ਨੇ, ਜੱਟ ਵੀ ਹੁਣ ਬੜੇ ਸਿਆਣੇ ਜੀ। ਤਾਂ ਇਹ ਆ ਵੀ ਜਿਹੜਾ ਜਿਹਨੇ ਖਰਾਬ ਕੀਤਾ ਉਹਦੀ ਸਜ਼ਾ ਜ਼ਰੂਰ ਦੇਵਾਂਗੇ, ਜੇ ਮੇਰੇ ਨਾਲ ਸਾਰੇ ਸਾਡੇ ਸਾਥੀ ਸਹਿਮਤ ਨੇ। ਅੱਜ ਸਾਡੀ ਸੀ ਸਿਰਫ ਮੀਟਿੰਗ, ਮੀਟਿੰਗ ਤੋਂ ਬਾਅਦ ਅਸੀਂ ਆਏ ਸਾਂ ਗੱਲ ਕਰਨ। ਗੱਲ ਇਹਨਾਂ ਕੀਤੀ ਨਹੀਂ ਤਾਂ ਸਾਨੂੰ ਇਹਨਾਂ ਦੇ ਬੂਹੇ ਅੱਗੇ ਬਹਿਣਾ ਪਿਆ। ਜਿੱਦਣ ਤਿਆਰੀ ਕਰਕੇ ਆਏ, ਉਦਣ ਅਸੀਂ ਨਾ 10 ਆਵਾਂਗੇ ਨਾ 20 ਆਵਾਂਗੇ, ਉਦਣ ਇੰਨੇ ਆਵਾਂਗੇ ਵੀ ਸੰਭਾਲੇ ਨਹੀਂ ਜਾਣੇ ਇਹਨਾਂ ਤੋਂ। ਤੇ ਸਾਡੇ ਲਈ ਵੀ ਫਿਰ ਗੱਲ ਸਹਿ ਦੀ ਨਹੀਂ, ਪੈ ਦੀ ਬਣ ਜਾਂਦੀ। ਜੇ ਹੁਣ ਇਹ ਗੱਡੀ ਅਸੀਂ ਨਾ ਮੋੜੀ ਤੇ ਫਿਰ ਸਾਡੇ ਲਈ ਵੀ ਔਖਾ। ਤਾਂ ਇਸ ਕਰਕੇ ਜ਼ਰੂਰੀ ਹੋ ਗਈ ਗੱਡੀ ਮੋੜਨੀ। SHO ਸਾਹਿਬ ਆਏ ਨੇ, ਦੱਸਣ, ਸਾਡੇ ਲਈ ਕੋਈ ਹੁਕਮ ਕਰਨ, ਜੇ ਕੋਈ ਗੱਲ ਕਰਨੀ ਅਸੀਂ ਗੱਲ ਲਈ ਤਿਆਰ ਆ। ਜੇ ਕੋਈ ਅੱਜ ਫੈਸਲਾ ਹੁੰਦਾ ਤਾਂ ਅਸੀਂ ਉਹਦੇ ਲਈ ਤਿਆਰ ਆ, ਪਰ ਇਹ ਤੋਂ ਘੱਟ ਸਾਨੂੰ ਨਹੀਂ ਜੇ ਕੁਝ ਮਨਜ਼ੂਰ ਵੀ ਅਸੀਂ ਗੱਡੀ ਵਾਪਸ ਕਰਾਂਗੇ। ਠੀਕ ਹੈ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂ।
ਮੈਂ ਹਰੀਸ਼ ਨੱਡਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਜੀ ਧਨੇਰ ਕਰ ਰਹੇ ਆ।
ਇਹ ਕੀ ਮਸਲਾ ਜੀ, ਅੱਜ ਉਹ ਟਾਟਾ ਮੋਟਰ ਦੇ ਅੱਗੇ ਧਰਨਾ ਲਗਾਇਆ ਹੋਇਆ?
ਦੇਖੋ ਜੀ, ਇਹ ਪ੍ਰਿੰਸ ਫਾਜ਼ਿਲਕਾ ਤੋਂ ਹੈ ਮੁੰਡਾ। ਇਹਨਾਂ ਨੇ ਗੱਡੀ ਖਰੀਦੀ ਸੀ ਇਹਨਾਂ ਤੋਂ, ਟਾਟਾ ਹੈਰੀਅਰ ਗੱਡੀ, ਲਗਭਗ 19 ਲੱਖ ਦੇ ਕਰੀਬ ਉਹਦੀ ਅਮਾਉਂਟ ਹੈ। ਔਰ ਇਹਨਾਂ ਨੇ ਨਵੰਬਰ ਦੇ ਵਿੱਚ ਗੱਡੀ ਖਰੀਦੀ ਸੀਗੀ ਔਰ ਗੱਡੀ ਜਦੋਂ ਖਰੀਦ ਕੇ ਲੈ ਗਏ, ਉਸ ਤੋਂ ਬਾਅਦ ਹੀ ਗੱਡੀ 'ਚ ਜਿਹੜਾ ਫਾਲਟ ਹੈ ਉਹ ਪੈਣਾ ਸ਼ੁਰੂ ਹੋ ਗਿਆ। ਗੇਅਰ ਦੀ ਪ੍ਰੋਬਲਮ ਸੀ, ਜਗ੍ਹਾ ਜਗ੍ਹਾ ਤੋਂ ਰੰਗ ਪੁੱਟਿਆ ਹੋਇਆ ਸੀਗਾ, ਹੋਰ ਵੀ ਕਾਫੀ ਮਤਲਬ ਉਹਨੂੰ ਪ੍ਰੋਬਲਮ ਸੀਗੀ। ਔਰ ਸਭ ਤੋਂ ਵੱਡੀ ਗੱਲ, ਉਹ ਗੱਡੀ ਇਹਨਾਂ ਨੇ ਪੁਰਾਣੀ ਦਿੱਤੀ, ਕਿਉਂਕਿ ਗੱਡੀ ਦਾ ਜਿਹੜਾ ਬਿੱਲ ਹੈ ਉਹ ਪਹਿਲਾਂ ਆਲਰੇਡੀ ਕਿਸੇ ਹੋਰ ਦੇ ਨਾਮ ਤੇ ਕੱਟਿਆ ਹੋਇਆ ਸੀ। ਔਰ ਉਸ ਤੋਂ ਅਗਲੀ ਗੱਲ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਗੱਡੀ ਹੈ, ਪਿਛਲੇ ਦਿਨੀ ਜੋ ਫਲੱਡ ਆਏ ਸੀਗੇ, ਫਲੱਡ ਦੇ ਵਿੱਚ ਕਈ ਗੱਡੀਆਂ ਜਿਹੜੀਆਂ ਇਹਨਾਂ ਦੀਆਂ ਡੁੱਬੀਆਂ ਰਹੀਆਂ। ਉਸ ਤੋਂ ਬਾਅਦ ਉਹੀ ਗੱਡੀਆਂ ਇਹਨਾਂ ਨੇ ਜਿਹੜੀਆਂ ਗਾਂਹ ਮਤਲਬ ਵੇਚੀਆਂ ਲੋਕਾਂ ਨੂੰ। ਸੋ ਇਹਦੀ ਬਾਬਤ ਇਹਨਾਂ ਨਾਲ, ਏਜੰਸੀ ਵਾਲਿਆਂ ਨਾਲ ਇਹ ਕਈ ਵਾਰੀ ਗੱਲਬਾਤ ਕਰ ਚੁੱਕੇ ਔਰ ਲਗਾਤਾਰ 50 ਤੋਂ 60 ਚੱਕਰ ਇੱਥੇ ਲਗਾ ਚੁੱਕੇ ਆ। ਔਰ ਗੱਡੀ ਕਈ ਵਾਰ ਇਹਨਾਂ ਨੇ ਜਿਹੜੀ ਉਹ ਰਿਪੇਅਰ ਵੀ ਕਰਕੇ ਦਿੱਤੀ, ਪਰ ਫਿਰ ਵੀ ਜਿਹੜਾ ਗੱਡੀ ਦਾ ਫਾਲਟ ਹੈ ਉਹ ਨਿਕਲਿਆ ਨਹੀਂ। ਉਸ ਤੋਂ ਬਾਅਦ ਅਸੀਂ ਪਿਛਲੇ ਦਿਨ ਹੀ ਇਹਨਾਂ ਨੂੰ ਅਲਟੀਮੇਟਮ ਦੇ ਕੇ ਗਏ ਸੀ ਵੀ ਇਹਦਾ ਜਿਹੜਾ ਹੱਲ ਕੀਤਾ ਜਾਵੇ, ਜੋ ਵੀ ਇਹਨਾਂ ਨੇ ਖਰਾਬ ਗੱਡੀ ਦਿੱਤੀ ਹੈ ਉਹਦੇ ਬਦਲੇ ਇਹਨਾਂ ਨੂੰ ਮਤਲਬ ਨਵੀਂ ਗੱਡੀ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਨਵੀਂ ਦੇ ਪੈਸੇ ਦਿੱਤੇ ਸੀਗੇ ਔਰ ਉਹਦੇ ਬਦਲੇ ਇਹਨਾਂ ਨੇ ਪੁਰਾਣੀ ਗੱਡੀ ਦਿੱਤੀ। ਪਰ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ। ਮਜਬੂਰਨ ਸਾਨੂੰ ਇੱਥੇ ਆ ਕੇ ਅੱਜ ਇਹਨਾਂ ਦੇ ਬਾਰ ਦੇ ਮੂਹਰੇ ਬੈਠਣਾ ਪਿਆ ਔਰ ਅਸੀਂ ਉਨੀ ਦੇਰ ਤੱਕ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਜਿਹੜਾ ਇਹ ਮਸਲੇ ਦਾ ਜਿਹੜਾ ਹੱਲ ਨਹੀਂ ਕਰ ਦਿੰਦੇ, ਕਿਉਂਕਿ ਇਹ ਇਕੱਲਾ ਮਸਲਾ ਜਿਹੜਾ ਇੱਕ ਗੱਡੀ ਦਾ ਨਹੀਂ ਹੈ। ਗੱਲ ਹੈ ਵੀ ਇਹ ਕਿੰਨੇ ਲੋਕਾਂ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਠੱਗੀਆਂ ਮਾਰ ਚੁੱਕੇ ਹੋਣੇ, ਕਿੰਨੇ ਲੋਕ ਜਿਹੜੇ ਪਰੇਸ਼ਾਨ ਹੁੰਦੇ ਹੋਣਗੇ, ਕਿਉਂਕਿ ਇਹ ਤੋਂ ਪਹਿਲਾਂ ਵੀ ਕਈ ਮਾਮਲੇ ਇਹਨਾਂ ਦੇ ਆਏ ਆ ਸਾਹਮਣੇ, ਜਿਹਦੇ ਵਿੱਚ ਇਹਨਾਂ ਨੇ ਮਤਲਬ ਜਿਹੜੇ ਗਾਹਕ ਹੈ ਉਹਨਾਂ ਨਾਲ ਬਹੁਤ ਵੱਡਾ ਜਿਹੜਾ ਧੋਖਾ ਕੀਤਾ ਹੈ।
ਏਜੰਸੀ ਵਾਲੇ MD ਨਾਲ ਕਿਸੇ ਜਾਂ ਹੋਰ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਹੁਣ ਤੱਕ?
ਲਗਾਤਾਰ ਦੇਖੋ, ਪਿਛਲੇ 3 ਮਹੀਨਿਆਂ ਤੋਂ ਗੱਲ ਹੀ ਚੱਲ ਰਹੀ ਹੈ।
ਕੀ ਕਹਿ ਰਹੇ ਨੇ?
ਉਹ ਇਹੀ ਕਹਿ ਰਹੇ ਨੇ ਵੀ ਗੱਡੀ ਵਿੱਚ ਕੋਈ ਫਾਲਟ ਨਹੀਂ, ਤੁਸੀਂ ਟਾਟਾ ਦੇ ਕਿਸੇ ਵੀ ਜਿਹੜਾ ਮਕੈਨਿਕ ਉਹਦੇ ਤੋਂ ਚੈੱਕ ਕਰਾ ਸਕਦੇ ਹੋ। ਦੇਖੋ, ਟਾਟਾ ਦਾ ਜਿਹੜਾ ਮਕੈਨਿਕ ਹੋਊਗਾ ਜਾਂ ਇੰਜੀਨੀਅਰ ਜੋ ਹੋਊਗਾ, ਉਹ ਇਹਨਾਂ ਦੀ ਬੋਲੀ ਬੋਲੂਗਾ, ਉਹ ਉਹਨਾਂ ਦੇ ਜਿਹੜੇ ਪੀੜਤ ਆ ਉਹਨਾਂ ਦੀ ਬੋਲੀ ਥੋੜ੍ਹੀ ਨਾ ਬੋਲੂਗਾ। ਅਸੀਂ ਇਹ ਕਿਹਾ ਵੀ ਤੂੰ ਬਾਹਰੋਂ ਕੋਈ ਵੀ ਆਪਾਂ ਇੰਜੀਨੀਅਰ ਮੰਗਾ ਲੈਂਦੇ ਹਾਂ, ਮਕੈਨਿਕ ਬੁਲਾ ਲੈਂਦੇ ਹਾਂ, ਉਹ ਗੱਡੀ ਚੈੱਕ ਕਰਦਾ, ਜੇ ਵਾਕਿਆ ਹੀ ਗੱਡੀ 'ਚ ਜਿਹੜਾ ਫਾਲਟ ਨਿਕਲਦਾ ਤਾਂ ਕੀ ਤੁਸੀਂ ਇਹਦੇ ਬਦਲੇ ਜਿਹੜੀ ਨਵੀਂ ਗੱਡੀ ਦਿਓਗੇ? ਪਰ ਇਸ ਗੱਲ ਤੇ ਉਹ ਆ ਹੀ ਨਹੀਂ ਰਿਹਾ। ਉਹ ਕਹਿੰਦੇ ਜੀ ਦੇਖੋ, ਟਾਟਾ ਦਾ ਹੀ ਜਿਹੜਾ ਕੋਈ ਵੀ ਮਿਸਤਰੀ ਹੈ ਉਹ ਚੈੱਕ ਕਰੂਗਾ ਉਹਨੂੰ, ਉਹ ਮਤਲਬ ਕਲੈਰੀਫਾਈ ਕਰੂਗਾ ਵੀ ਗੱਡੀ ਖਰਾਬ ਹੈ ਜਾਂ ਸਹੀ ਹੈ।
ਅਗਰ ਇਹਨਾਂ ਵੱਲੋਂ ਕੋਈ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਆਪਣਾ ਅੱਗੇ ਸੰਘਰਸ਼ ਕੀ?
ਬਿਲਕੁਲ, ਅਸੀਂ ਦਰੀਆਂ ਵਿਛਾ ਕੇ ਬੈਠੇ ਹਾਂ ਅਸੀਂ ਜਦੋਂ ਤੱਕ ਜਿਹੜਾ ਇਹ ਹੱਲ ਨਹੀਂ ਕਰ ਦਿੰਦੇ ਇਹਦਾ।
ਠੀਕ ਹੈ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਪ੍ਰਿੰਸ ਖੇੜਾ।
ਕੀ ਮਸਲਾ ਜੋ ਹੈ ਟਾਟਾ ਮੋਟਰ ਦੇ ਅੱਗੇ ਧਰਨਾ ਲਗਾਇਆ ਗਿਆ?
ਮਸਲਾ ਹੈ ਸਰ, ਮੈਂ ਨਾ ਗੱਡੀ ਲਈ ਸੀ ਨਵੰਬਰ 'ਚ ਇਹਨਾਂ ਕੋਲੋਂ, ਤੇ ਉਹਦੇ 'ਤੇ ਕੀ ਹੋਇਆ ਵੀ ਪਹਿਲੇ 500 ਕਿਲੋਮੀਟਰ 'ਤੇ ਫਾਲਟ ਆਉਣ ਲੱਗ ਗਏ, ਬੜੇ ਤਰ੍ਹਾਂ ਦੇ ਫਾਲਟ, ਸਸਪੈਂਸ਼ਨ 'ਚ ਪ੍ਰੋਬਲਮ, ਗੇਅਰ ਉਹਦਾ ਫਸਦਾ, ਗੱਡੀ ਲੈਫਟ ਹੈਂਡ ਲੈ ਜਾਂਦੀ ਹੈ, ਗੱਡੀ 'ਤੇ ਬੈਠੇ ਜਾਓ ਤਾਂ ਐਂ ਲੱਗਦਾ ਵੀ ਜਿਵੇਂ ਰੋਡਵੇਜ ਦੀ ਬੱਸ 'ਤੇ ਬੈਠੇ ਹੋਣੇ। 20 ਲੱਖ ਰੁਪਏ ਲਗਾ ਕੇ ਮੈਂ ਗੱਡੀ ਲਈ ਹੈ, ਠੀਕ ਹੈ। ਅਤੇ ਫਿਰ ਮੈਂ ਆਪਣੇ ਫਰਵਰੀ 'ਚ ਘੁੰਮਣ ਗਿਆ ਜੈਸਲਮੇਰ, ਠੀਕ ਹੈ। ਗੱਡੀ ਚਲਾਉਣੀ ਉਦੋਂ ਐਕਚੁਅਲ ਸਟਾਰਟ ਕੀਤੀ ਕਿਉਂਕਿ ਝੋਨੇ ਦਾ ਸੀਜ਼ਨ ਸੀ, ਗੱਡੀ ਮੈਂ ਜ਼ਿਆਦਾ ਚਲਾਈ ਨਹੀਂ, ਠੀਕ ਹੈ। ਅਤੇ ਗੱਡੀ ਉਦੋਂ ਬਾਅਦ ਚਲਾਈ ਅਤੇ ਗੱਡੀ ਐਂ ਚੱਲੇ ਜਿਵੇਂ ਰੋਡਵੇਜ ਦੀ ਲਾਰੀ ਹੁੰਦੀ ਹੈ। ਬਹੁਤ ਬੜੀ ਮਤਲਬ ਇੱਕ 20 ਲੱਖ ਰੁਪਏ ਲਾ ਕੇ ਅਤੇ ਐਂ ਫੀਲ ਹੋਵੇ ਵੀ ਖਟਾਰਾ 'ਚ ਬੈਠੇ ਹਾਂ ਆਪਾਂ।
ਕਿੰਨਾ ਚਿਰ ਹੋ ਗਿਆ ਗੱਡੀ ਲਈ ਨੂੰ?
ਗੱਡੀ ਸਰ ਨਵੰਬਰ 'ਚ ਲਈ ਸੀ ਮੈਂ ਜੀ।
ਅੱਛਾ ਜੀ, ਉਦੋਂ ਦਾ ਤੁਸੀਂ ਅਜੇ ਤੱਕ ਕੋਈ ਨਹੀਂ ਪੁੱਛਿਆ ਇਹਨਾਂ ਨੂੰ ਗੱਲ?
ਅਤੇ ਸਰ ਜਨਵਰੀ 'ਚ ਮੈਂ ਬਹੁਤ ਕੰਪਲੇਂਟਾਂ ਕੀਤੀਆਂ ਕਿਉਂਕਿ ਗੱਡੀ 'ਚ ਪ੍ਰੋਬਲਮ ਸੀਗੀ, ਗੱਡੀ ਦੀ ਇਕੱਲੀ ਇਕੱਲੀ ਚੀਜ਼ 'ਚ ਪ੍ਰੋਬਲਮ, ਪੇਂਟ ਗੱਡੀ, ਠੀਕ ਹੈ, ਉਹਦੇ ਪ੍ਰੂਫ ਵੀ ਹੈਗੇ ਜੀ ਮੇਰੇ ਕੋਲ, ਟੇਪ ਨਾਲ ਪੇਂਟ ਉਤਰ ਰਿਹਾ, ਬੋਨਟ ਉਸ ਗੱਡੀ ਦਾ ਇਹਨਾਂ ਨੇ ਚੇਂਜ ਕੀਤਾ ਹੋਇਆ ਜੀ। ਫਿਰ ਕੀ ਹੋਇਆ, ਮੈਨੂੰ ਹੈਰਾਨਗੀ ਕਿਸ ਗੱਲ ਦੀ ਹੋਈ, ਮੇਰਾ ਡਿਸਪਿਊਟ ਤਾਂ ਚੱਲ ਹੀ ਰਿਹਾ ਸੀ ਅਤੇ ਮੈਂ ਨਾ ਇੱਕ ਯੂਰੀਆ ਪੈਂਦਾ ਅੱਜ ਕੱਲ੍ਹ ਗੱਡੀ ਦੇ ਵਿੱਚ, ਡੈਫ ਬੋਲਦੇ ਉਹਨੂੰ, ਅਤੇ ਉੱਥੋਂ ਪਵਾਇਆ ਜੈਸਲਮੇਰ ਦੇ ਕੋਲ ਏਜੰਸੀ 'ਚ, ਉੱਥੇ ਖਤਮ ਹੋਇਆ ਸੀਗਾ। ਅਤੇ ਉਹ ਜਦੋਂ ਬਿੱਲ ਆਇਆ ਤਾਂ ਬਿੱਲ ਹੀ ਕਿਸੇ ਹੋਰ ਦੇ ਨਾਮ 'ਤੇ, ਥਰਡ ਪਰਸਨ ਨਾਮ 'ਤੇ,
ਥਰਡ ਪਰਸਨ ਦੇ ਨਾਂ ਤੇ, ਉਹ ਸਾਰੇ ਘਰ ਦਾ ਉਹਦਾ ਐਡਰੈਸ ਨਾਲ ਮੋਬਾਈਲ ਨੰਬਰ ਵੀ ਹੁੰਦਾ।
ਮੋਬਾਈਲ ਨੰਬਰ ਵੀ ਉਹਦਾ ਸਹੀ, ਘਰ ਵੀ, ਘਰ ਦਾ ਐਡਰੈਸ ਵੀ, ਪਿੰਡ ਦਾ ਐਡਰੈਸ ਵੀ ਸਹੀ। ਅਤੇ ਇਹ ਕਹਿੰਦੇ ਜੀ ਅਸੀਂ ਗੱਡੀ ਵੇਚੀ ਨਹੀਂ ਉਹਨੂੰ, ਪਰ ਉਹਦਾ ਨਾਮ ਕਿਵੇਂ ਆ ਗਿਆ ਜੀ? ਇਹਨਾਂ ਦੇ ਸਿਸਟਮ 'ਚ ਅੱਜ ਵੀ ਸ਼ੋਅ ਕਰ ਰਿਹਾ ਹੁੰਦਾ ਬੰਦੇ ਦਾ ਨਾਮ, ਠੀਕ ਹੈ। ਫਿਰ ਮੈਂ ਕਸਟਮਰ ਕੇਅਰ 'ਤੇ ਕਾਲ ਕੀਤੀ, ਉਹ ਕਹਿੰਦੇ ਜੀ ਆਪਕੀ ਗਾੜੀ ਥੋੜ੍ਹਾ ਨਾ, ਇਹ ਤਾਂ ਕਿਸੇ ਹੋਰ ਕੇ ਨਾਮ 'ਤੇ ਰਜਿਸਟਰਡ ਹੈ। ਮੇਰੇ ਰੋਂਗਟੇ ਖੜ੍ਹੇ ਹੋ ਗਏ ਜੀ। ਫਿਰ ਉਹਦਾ ਪ੍ਰੂਫ ਵੀ ਨਾਲ ਹੈ। ਫਿਰ 18/2/2024 ਨੂੰ ਇਹਨਾਂ ਨੇ ਮੇਰੇ ਨਾਂ 'ਤੇ ਇਹਨਾਂ ਦੇ ਸਿਸਟਮ ਦੇ ਵਿੱਚ ਕੀਤੀ। ਜੇ ਤੁਸੀਂ ਅੱਜ ਵੀ ਸਿਸਟਮ ਚੈੱਕ ਕਰੋਗੇ, ਅੱਜ ਵੀ ਸਿਸਟਮ ਦੇ ਵਿੱਚ ਬੋਲ ਰਹੀ ਹੈ ਇਹਨਾਂ ਦੇ ਸਿਸਟਮ ਦੇ ਵਿੱਚ, ਠੀਕ ਹੈ। ਮੇਰੇ ਕੋਲ ਸਕਰੀਨਸ਼ੋਟ ਵੀ ਹੈਗੇ ਇਹਨਾਂ ਦੇ ਸਿਸਟਮ ਦੇ ਵੀ, ਜਿਹੜੇ ਮੈਂ ਕੰਪਿਊਟਰ ਤੋਂ ਲਏ ਸੀ ਇੱਥੇ ਹੀ। ਮੈਂ ਕਿਹਾ ਯਾਰ ਚੈੱਕ ਤਾਂ ਕਰਾਓ ਵੀ ਮਤਲਬ। ਫਿਰ ਗੱਡੀ 'ਚ ਦਿਨ ਬ ਦਿਨ, ਦਿਨ ਬ ਦਿਨ ਪ੍ਰੋਬਲਮ, ਸਟੀਅਰਿੰਗ ਰੈਕ ਚੇਂਜ ਹੋਇਆ। ਸਟੀਅਰਿੰਗ ਰੈਕ ਜੀ, ਕੋਈ ਵੀ ਗੱਡੀ ਦਾ ਸ਼ਡਿਊਲ ਹੈ ਨਾ, 1.5 ਤੋਂ 2 ਲੱਖ ਚੱਲ ਕੇ, ਉਹ ਵੀ ਗੱਡੀ ਜੇ ਰਫ ਚੱਲੇਗੀ, ਰਫ ਰੋਡਾਂ 'ਤੇ ਚੱਲੇਗੀ ਤਾਂ ਚੇਂਜ ਹੁੰਦਾ, ਜਿਹੜਾ ਕਿ 1000 ਕਿਲੋਮੀਟਰ 'ਤੇ ਮੈਨੂੰ ਚੇਂਜ ਕਰਾਉਣਾ ਪਿਆ।
ਏਜੰਸੀ ਵਾਲਿਆਂ ਨਾਲ ਤੁਹਾਡੀ ਗੱਲ ਹੋਈ, ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ?
ਨਹੀਂ, ਕੋਈ ਆਸ਼ਵਾਸਨ ਨਹੀਂ ਜੀ, ਉਹ ਤਾਂ ਅੱਗੋਂ ਬੋਲਦੇ ਹੀ ਪੁੱਠਾ ਉਹ।
ਉਹਨਾਂ ਨੇ ਉਲਟਾ ਲੀਗਲ ਨੋਟਿਸ ਸਾਡੇ ਘਰੇ ਭਿਜਵਾਤਾ।
ਕੀ ਕਹਿੰਦੇ ਕੀ ਨੇ ਤੁਹਾਨੂੰ ਜੀ?
ਉਹ ਤਾਂ ਕਹਿੰਦੇ ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਲਓ, ਕਹਿੰਦੇ ਜੋ ਤੁਹਾਡੇ ਕੋਲ ਹੁੰਦਾ ਤੁਸੀਂ।
ਉਹ ਮੰਨਦੇ ਨੇ ਇਹ ਕਿ ਗੱਡੀ ਅਸੀਂ ਜਿਹੜੀ ਪਹਿਲਾਂ ਵੇਚੀ ਹੋਈ ਸੀ ਦੁਬਾਰਾ ਤੁਹਾਨੂੰ ਅਸੀਂ ਵੇਚੀ?
ਨਹੀਂ,
ਚੋਰ ਚੋਰੀ ਮੰਨਦਾ ਹੁੰਦਾ ਜੀ? ਇਹਨਾਂ ਸਰ ਫਲੱਡ ਆਏ, 100 ਗੱਡੀ ਇਹਨਾਂ ਨੇ ਫਲੱਡ ਵਾਲੀ ਵੇਚੀ, ਉਹਦੀ ਵੀਡੀਓ ਮੈਂ ਤੁਹਾਨੂੰ ਚਲਾ ਦਿੰਦਾ ਇੱਥੇ ਮੋਬਾਈਲ 'ਤੇ। 100 ਗੱਡੀ ਫਲੱਡ ਵਾਲੀ ਨਾਂ ਲੈਣਾ ਸੌਖਾ ਹੈ, ਅਤੇ ਚੋਰ ਚੋਰੀ ਕਰਕੇ ਮੰਨਦਾ ਹੁੰਦਾ? ਚੋਰ ਚੋਰੀ ਕਰਕੇ ਕਦੇ ਨਹੀਂ ਮੰਨਦਾ ਮੈਂ ਚੋਰੀ ਕੀਤੀ ਹੈ।
ਕੀ ਮੰਗ ਕਰਦੇ?
ਮੈਂ ਤਾਂ ਪੁਲਿਸ ਤੋਂ ਮੰਗ ਕਰਨਾ ਵੀ ਇਹਨਾਂ 'ਤੇ FIR ਕਰੇ, 420 ਪਲੱਸ ਜੋ ਧਾਰਾਵਾਂ ਬਣਦੀਆਂ।
ਕੰਪਲੇਂਟ ਕੀਤੀ ਹੋਈ ਕਿੰਨਾ ਚਿਰ ਹੋ ਗਿਆ ਕੰਪਲੇਂਟ?
ਕੰਪਲੇਂਟ ਸਰ ਮੈਂ ਆਪਣੇ ਅਪ੍ਰੈਲ ਦੀ ਕੰਪਲੇਂਟ ਕੀਤੀ ਹੋਈ ਹੈ SSP
ਕੰਪਲੇਂਟ ਇਹਨਾਂ ਨੇ ਖੁਦ ਹੀ ਕੀਤੀ ਜੀ।
ਠੀਕ ਹੈ ਜੀ।
ਆਫਿਸ, ਪਰ ਉਹ ਕਹਿੰਦੇ ਨਹੀਂ ਅਸੀਂ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦੀ ਚੱਲਦੀ ਹੈ ਜੀ।
ਇਹਨਾਂ ਦੀ ਚੱਲਦੀ ਐਕਚੁਅਲੀ, ਇਹ ਪੈਸੇ ਵਾਲੇ ਬੰਦੇ।
ਕਿਹੜੇ ਕਿਹੜੇ ਥਾਣੇ ਦੇ ਵਿੱਚ ਕੰਪਲੇਂਟ?
ਮੈਂ SSP ਦਫ਼ਤਰ ਫਿਰੋਜ਼ਪੁਰ ਕੀਤੀ ਹੋਈ ਹੈ ਜੀ।
ਨਹੀਂ, ਉਹ ਕਿਹੜੇ ਥਾਣੇ 'ਚ ਗਈ ਹੋਈ ਆ ਕੰਪਲੇਂਟ?
ਕਿਸੇ ਥਾਣੇ 'ਚ ਨਹੀਂ ਗਈ ਜੀ, ਉੱਥੇ ਪੈਂਡਿੰਗ ਪਈ ਹੈ ਜੀ।
ਇਹਨਾਂ ਨੇ ਲੀਗਲ ਨੋਟਿਸ ਭਿਜਵਾਇਆ ਸਾਨੂੰ ਉਲਟਾ।
ਪੈਂਡਿੰਗ। ਇਹ ਉਲਟਾ ਮੈਨੂੰ ਲੀਗਲ ਨੋਟਿਸ ਭਿਜਵਾਈ ਜਾਂਦੇ ਜੀ, ਤੁਸੀਂ ਸਾਨੂੰ ਇਹ ਕਰਦੇ ਹੋ, ਉਹ ਕਰਦੇ ਹੋ, ਵੀ ਇੱਕ ਜਿਹਨੇ 20 ਲੱਖ ਲਾ ਕੇ ਇੱਕ ਬੰਦਾ ਸੜਕਾਂ 'ਤੇ ਤੁਰਿਆ ਫਿਰਦਾ। ਮੈਂ ਗੱਡੀ ਤੋਂ ਬਿਨਾਂ ਮਤਲਬ ਆਉਣਾ ਜਾਣਾ, ਠੀਕ ਹੈ, ਮੇਰੇ 20 ਤੋਂ ਜ਼ਿਆਦਾ ਗੇੜੇ ਤਾਂ SSP ਦਫ਼ਤਰ ਲੱਗ ਗਏ ਅਤੇ 20-25 ਗੇੜੇ ਇੱਥੇ ਲੱਗ ਗਏ, ਮਤਲਬ 50 ਗੇੜੇ ਤਾਂ ਮੇਰੇ ਇਸ ਗੱਡੀ 'ਚ ਹੈਗੇ ਅਤੇ ਲੱਖ ਰੁਪਏ ਦੇ ਉੱਤੇ ਤਾਂ ਮੈਂ ਇੱਥੇ ਲਾ ਚੁੱਕਿਆ ਜੀ।
ਤੁਸੀਂ ਕਿਸਾਨ ਜਥੇਬੰਦੀ ਦਾ ਸਹਾਰਾ ਲੈ ਰਹੇ ਹੋ ਹੁਣ, ਕਿ ਇਹਨਾਂ ਤੇ ਤੁਹਾਨੂੰ ਵਿਸ਼ਵਾਸ ਆ ਕਿ?
ਬਿਲਕੁਲ ਜੀ, ਬਿਲਕੁਲ।
ਸਰ, ਇਹਨਾਂ ਦੇ ਰੱਬ ਤੋਂ ਵੱਧ ਕੇ ਵਿਸ਼ਵਾਸ ਹੈ ਜੀ, ਰੱਬ ਤੋਂ ਵੱਧ। ਮੈਂ ਆਪ ਇੱਕ ਕਿਸਾਨ ਹਾਂ, ਮੈਂ ਮੈਂਬਰ ਹਾਂ ਇਸ ਜਥੇਬੰਦੀ ਦਾ, ਠੀਕ ਹੈ। ਮੈਂ ਜਦੋਂ ਇਹਨਾਂ ਨੂੰ ਗੱਲ ਕੀਤੀ ਤੇ ਫਿਰ ਇਹਨਾਂ ਨੇ ਮੇਰੇ ਹੈਲਪ ਵਾਸਤੇ ਅੱਗੇ ਆਏ।
ਡਕੌਂਦਾ ਦਾ ਜਨਰਲ ਸਕੱਤਰ। ਅਸੀਂ ਦੇਖੋ ਜੀ, ਇਹ ਬਾਕੀ ਗੱਲਾਂ ਤਾਂ ਸਾਰੀਆਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਤੀਆਂ ਵੀ ਗੱਡੀ 'ਚ ਕੀ ਫਾਲਟ ਸੀ, ਕੀ ਰੌਲਾ ਸੀ। ਅਸੀਂ ਇੱਕ ਇਹ ਦੇਖਦੇ ਹਾਂ ਵੀ ਜਿੱਥੇ ਵੀ ਕੋਈ ਇਕੱਲਾ ਕਹਿਰਾ ਇਨਸਾਨ ਫਸ ਜਾਂਦਾ ਹੈ, ਉਹਦੀ ਉਹ ਗੁੱਡੀ ਘਕਾਉਂਦੇ ਆ ਇਹ ਲੋਕ, ਏਜੰਸੀਆਂ ਵਾਲੇ ਹੋਏ, ਕੋਈ ਵੀ ਹੋਇਆ, ਇੱਕ ਅੱਧੇ ਬੰਦੇ ਦੀ ਉਹ ਗੱਲ ਸੁਣ ਕੇ ਰਾਜੀ ਨਹੀਂ। ਕਿਉਂਕਿ ਕੇਰਾਂ ਜਦੋਂ ਉਹਨਾਂ ਨੇ ਚਾਬੀ ਦੇਤੀ, ਬਿੱਲ ਕੱਟਤਾ ਤੇ ਸੜਕ ਤੇ ਘੱਲਤਾ, ਰੋਡ ਤੇ ਘੱਲਤਾ, ਫਿਰ ਤੂੰ ਕੌਣ ਤੇ ਮੈਂ ਕੌਣ। ਪਰ ਪਹਿਲਾਂ ਜਦੋਂ ਗੱਡੀ ਲੈਣੀ ਹੁੰਦੀ ਆ, ਕੋਈ ਕੁਛ ਵੀ ਲੈਣਾ ਹੁੰਦਾ ਹੈ, ਬੜੀਆਂ ਉਦੋਂ ਸ਼ਾਦੀਆਂ ਦਿੰਦੇ ਆ। ਉਦੋਂ ਤਾਂ ਆਖਣਗੇ ਵੀ ਤੂੰ ਨਾ ਇੱਥੇ ਗੱਡੀ ਖੜ੍ਹੀ ਕਰ ਜੀ, ਇਹ ਤੈਨੂੰ ਨਵੀਂ ਦੇ ਦਿਆਂਗੇ। ਪਰ ਜਦੋਂ ਕੇਰਾਂ ਅਗਲਾ ਲੈ ਗਿਆ, ਫਿਰ ਤੂੰ ਕੌਣ ਤੇ ਮੈਂ ਕੌਣ। ਇੱਥੇ ਵੇਖੋ, ਅਸੀਂ ਕੋਈ ਚਾਅ ਨੂੰ ਨਹੀਂ ਬੈਠੇ ਗੇ। ਕਿੰਨੀ ਗਰਮੀ ਹੈ, ਕਿਹਦਾ ਜੀਅ ਕਰਦਾ ਇੱਥੇ ਆ ਕੇ ਗਰਮੀ 'ਚ ਬੈਠੇ? ਪਰ ਫਿਰ ਵੀ ਉਹ ਲੋਕ ਜੇ ਸਾਡੀ ਗੱਲ ਨਹੀਂ ਸੁਣਦੇ, ਉਹ ਮਜਬੂਰ ਬੰਦੇ ਦੀ ਗੱਲ ਨਹੀਂ ਸੁਣਦੇ, ਤੇ ਫਿਰ ਲੋਕਾਂ ਨੇ ਸੰਘਰਸ਼ ਹੀ ਵਿੱਢਣਾ। ਜੇ ਸਾਡਾ ਪ੍ਰਸ਼ਾਸਨ ਤੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਲੋਕਾਂ ਨੂੰ ਇਨਸਾਫ ਮਿਲਦਾ ਹੋਵੇ, ਤੇ ਸਾਨੂੰ ਕਿਸਾਨ ਤੇ ਮਜ਼ਦੂਰਾਂ ਨੂੰ ਇਹ ਦਰੀਆਂ ਵਿਛਾ ਕੇ ਸੜਕਾਂ ਤੇ ਨਾ ਬੈਠਣਾ ਪਵੇ।
ਜਥੇਬੰਦੀ ਵੱਲੋਂ ਕੋਈ ਪ੍ਰਸ਼ਾਸਨ ਨੂੰ ਵੀ ਅਲਟੀਮੇਟਮ ਦਿੱਤਾ ਗਿਆ?
ਬਿਲਕੁਲ ਜੀ, ਦਿੱਤਾ ਹੈ। ਇਹ ਅਸੀਂ CID ਵਾਲਿਆਂ ਨੂੰ ਦਿੱਤਾ, ਪ੍ਰਸ਼ਾਸਨ ਨੂੰ ਦਿੱਤਾ। ਅਸਲ ਕੋਈ ਜਥੇਬੰਦੀ ਕਿਤੇ ਵੀ ਐਵੇਂ ਬੈਠਦੀ ਨਹੀਂ ਆ ਕੇ। ਪਹਿਲਾਂ ਇਹਨਾਂ ਨਾਲ 3 ਮਹੀਨੇ 4 ਹੋ ਗਏ ਗੱਲਬਾਤ ਹੀ ਚੱਲ ਰਹੀ ਹੈ। ਇਹ ਨਹੀਂ ਗਾ ਵੀ ਅੱਜ ਹੀ ਆ ਗਏ ਪਹਿਲੇ ਦਿਨ। 3-4 ਮਹੀਨੇ ਇਹਨਾਂ ਨਾਲ ਗੱਲਬਾਤ ਚੱਲਦੀ ਆ। 50 ਗੇੜੇ ਬੱਚੇ ਨੇ ਮਾਰਤੇ ਜਿਹਨੇ ਗੱਡੀ ਲਈ ਹੈ। ਦੇਖੋ, ਇੱਕ ਤਾਂ 20 ਲੱਖ ਰੁਪਈਆ ਲਾਇਆ, ਮੁੜ ਕੇ ਉਹ ਵਾਰ-ਵਾਰ ਗੱਡੀ ਤੇ ਆਉਂਦਾ, ਫਾਜ਼ਿਲਕਿਆਂ ਤੋਂ ਆਉਂਦਾ, 1000-1500 ਦਾ ਪੈਟਰੋਲ ਬਾਲਦਾ, ਡੀਜ਼ਲ ਬਾਲਦਾ, ਫਿਰ ਉਹ ਦਿਹਾੜੀ ਮਾਰਦਾ, ਇੱਥੋਂ ਦੁਖੀ ਹੋ ਕੇ ਜਾਂਦਾ। ਪਹਿਲਾਂ ਤਾਂ ਜਿਹੜੀ ਖਰਚਾ ਤਾਂ ਵੱਖਰਾ ਨਾ, ਜਿਹੜੀ ਉਹਦੀ ਮਾਨਸਿਕਤਾ ਹੈ, ਜਿਹੜਾ ਉਹਦਾ ਉੱਤੇ ਉਹਦੇ ਬੋਝ ਪਿਆ ਹੋਇਆ ਹੈ, ਉਹ ਕਿੰਨਾ ਬੋਝ ਹੈ, ਕਿਵੇਂ ਚੱਲਦਾ ਹੋਊਗਾ ਪਰਿਵਾਰ, ਇਹ ਲੋਕ ਸੋਚਦੇ ਹੀ ਨਹੀਂ, ਪਤਾ ਨਹੀਂ ਕੀ ਗੱਲ ਹੈ। ਇਸ ਕਰਕੇ ਇਹ ਬੇਨਤੀ ਕਰਦੇ ਹਾਂ ਵੀ ਲੋਕਾਂ ਨਾਲ ਠੱਗੀਆਂ ਨਾ ਮਾਰੋ। ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ, ਪਰ ਅਸੀਂ ਇਨਸਾਫ ਲਵਾਂਗੇ। ਇੱਥੇ ਬੈਠੇ ਹਾਂ ਸ਼ਾਂਤੀਪੂਰਨ ਜਿੰਨਾ ਚਿਰ ਬੈਠੇ ਹਾਂ, ਉਹ ਅੰਦਰ ਬੈਠੇ, ਅਸੀਂ ਬਾਹਰ ਬੈਠੇ ਹਾਂ। ਜੇ ਨਹੀਂ ਆਉਣਗੇ ਤਾਂ ਅਸੀਂ ਹੋਰ ਪਿੱਛੇ ਸਾਥੀਆਂ ਨੂੰ ਫੋਨ ਕਰਤੇ ਆ, ਇੱਥੇ ਪੱਖੇ ਲਾ ਲਾਂਗੇ, ਦਰੀਆਂ ਵਿਛਾ ਲਾਂਗੇ, ਬੈਠੇ ਹਾਂ ਅਸੀਂ।
ਠੀਕ।
ਪ੍ਰਧਾਨ ਜੀ ਤੁਹਾਡਾ?
ਮੇਰਾ ਨਾਮ ਪ੍ਰਨੀਤ ਸਿੰਘ ਪੜਾਣਾ, ਬਲਾਕ ਪ੍ਰਧਾਨ ਜੀਰਾ।
ਜੋ ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਤੇ?
ਜੋ ਅੱਜ ਧਰਨਾ ਲਗਾਇਆ ਹੈ, ਸਾਡੇ ਤੋਂ ਪਹਿਲਾਂ ਸਾਡੇ ਸੂਬੇ ਦੇ ਮੀਤ ਪ੍ਰਧਾਨ ਹਰੀਸ਼ ਸਿੰਘ ਨੱਡਾ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਤੁਹਾਨੂੰ। ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਲਜ਼ਾਰ ਸਿੰਘ ਜੀ ਕੱਬਰ ਵੱਛਾ ਜਨਰਲ ਸਕੱਤਰ, ਇਹਨਾਂ ਨੇ ਵੀ ਤੁਹਾਨੂੰ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਆ। ਪਰ ਮੈਂ ਇੱਕ ਨਵੀਂ ਜਿਹੜੀ ਅੱਜ ਗੱਲਬਾਤ ਹੋਈ ਆ ਜਾਂ ਇਹਨਾਂ ਨੇ ਏਜੰਸੀ ਵਾਲਿਆਂ ਨੇ ਫੋਨ ਲਾ ਕੇ ਸਾਹਮਣੇ, ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਿਣਾ ਵੀ ਇਸ ਏਜੰਸੀ ਦੇ ਟਾਟਾ ਦੇ ਬਿਲਕੁਲ ਸਾਹਮਣੇ ਇੱਕ ਹਰਿਆਲੀ ਵਾਲਿਆਂ ਦਾ ਪੰਪ ਆ। ਪੰਪ ਤੇ ਫੋਨ ਲਾ ਕੇ ਇਹਨਾਂ ਨੇ, ਕਿਉਂਕਿ ਸਾਡੇ ਜਿੰਨੇ ਇੱਥੇ ਸਾਥੀ ਬੈਠੇ ਸੀਗੇ ਉਹ ਪੰਪ ਤੋਂ ਹੀ ਪਾਣੀ ਭਰ ਕੇ ਲਿਆ ਰਹੇ ਸੀਗੇ। ਪੰਪ ਦੇ ਫੋਨ ਲਾ ਕੇ ਇਹਨਾਂ ਨੇ ਪੰਪ ਤੇ ਜਿਹੜਾ ਠੰਡਾ ਪਾਣੀ ਉਹ ਬੰਦ ਕਰਵਾਤਾ। ਹਾਲਾਂਕਿ ਉਹਨਾਂ ਦੇ ਅਧਿਕਾਰ, ਉਹਨਾਂ ਦੇ ਕਾਨੂੰਨ ਖੇਤਰ ਦੇ ਵਿੱਚ ਪੰਪ ਦੇ ਆਉਂਦਾ ਹੈਗਾ ਵੀ ਜਿਸ ਤਰ੍ਹਾਂ ਮੰਨ ਲਓ ਵੀ ਲੈਟਰੀਨ ਬਾਥਰੂਮ ਹੋ ਗਿਆ ਜਾਂ ਹਵਾ ਵਾਲੀ ਟੈਂਕੀ ਹੋ ਗਈ, ਪਾਣੀ ਠੰਡਾ ਹੋ ਗਿਆ ਜਾਂ ਕੋਈ ਹੋਰ ਪੰਪ ਦੇ ਨਾਲ ਸੰਬੰਧਿਤ ਜਿਹੜੀਆਂ ਇਹ ਸਹੂਲਤਾਂ ਏ ਆਮ ਜਨਤਾ ਨੂੰ ਦੇਣੀਆਂ ਹੁੰਦੀਆਂ, ਤੇ ਇਹ ਜਿਹੜੀਆਂ ਸਹੂਲਤਾਂ ਇਹ 24 ਘੰਟੇ ਮਤਲਬ ਇਹ ਚਾਲੂ ਰੱਖਣੀਆਂ ਚਾਹੀਦੀਆਂ। ਜੇਕਰ ਇਹ ਸਹੂਲਤਾਂ ਚਾਲੂ ਨਹੀਂ ਹੁੰਦੀਆਂ ਤੇ ਪੰਪ ਦਾ ਜਿਹੜਾ ਲਾਇਸੈਂਸ ਉਹ ਕੈਂਸਲ ਹੋਣ ਦੇ ਕਿਨਾਰੇ ਆ ਜਾਂਦਾ। ਪਰ ਇਹ ਪੰਪ ਵਾਲੇ ਦੇਖ ਲਓ ਵੀ ਇੱਥੋਂ ਤੱਕ ਘਨੌਰੀ ਹੱਕ ਤੇ ਉਤਰ ਆਏ। ਇਹ ਜਿਹੜਾ ਪਾਣੀ ਪੀਣ ਵਾਲਾ ਅਸੀਂ ਸੜਕਾਂ ਤੇ, ਰੋਡਾਂ ਤੇ ਜਾਂ ਹੋਰ ਵੀ ਕਈ ਜਗ੍ਹਾ ਤੇ ਪਾਣੀ ਦੀ ਛਬੀਲ ਲਾਉਣੇ ਹੈਗੇ ਵੀ ਜਿਹੜਾ ਪਾਣੀ ਆ ਵੀ ਉਹ ਵਰਤਾਇਆ ਜਾਵੇ, ਹੈ ਨਾ ਜੀ। ਤੇ ਇੱਕ ਕਿਸਾਨ ਉੱਥੋਂ ਪਾਣੀ ਲੈਣ ਲਈ ਜਾਂਦਾ, ਪੰਪ ਵਾਲੇ ਪਾਣੀ ਤੋਂ ਮਨਾ ਕਰਦੇ ਹੈਗੇ ਆ, ਫਿਰ ਵੀ ਕਿਸਾਨ ਆਪਦੀ ਹਿੰਮਤ ਤੇ ਪਾਣੀ ਉੱਥੋਂ ਭਰਦਾ। ਅਖੀਰ ਨੂੰ ਉਹਨਾਂ ਨੇ ਪਿੱਛੋਂ ਕਨੈਕਸ਼ਨ ਬੰਦ ਕਰਕੇ ਪਾਣੀ ਵਾਲਾ ਤੇ ਉਹ ਪਾਣੀ ਬੰਦ ਕਰਤਾ।
ਜਥੇਬੰਦੀਆਂ ਨੇ ਇੱਥੇ ਧਰਨਾ ਲਾਇਆ, ਇਹ ਕਿਸ ਕਾਰਨ ਕਰਕੇ ਤੇ ਕੀ ਸਾਰਾ ਮਸਲਾ ਹੈ ਜੀ?
ਸਰ, ਕਾਰਨ ਇਹਨਾਂ ਨੂੰ ਪਤਾ, ਪਰ ਸਾਨੂੰ ਇੰਨਾ ਪਤਾ ਵੀ ਸਾਡੇ ਨਾਲ ਨਜਾਇਜ਼ ਧੱਕਾ ਕਰਕੇ ਧਰਨਾ ਲਾ ਰਹੇ ਨੇ, ਜ਼ਬਰਦਸਤੀ ਕਰ ਰਹੇ ਨੇ ਸਾਡੇ ਨਾਲ ਕਿ ਗੱਡੀ ਬਦਲ ਦਿਓ।
ਕਾਰਨ ਕੀ ਆ?
6 ਮਹੀਨੇ ਗੱਡੀ ਚਲਾ ਕੇ ਗੱਡੀ ਬਦਲਣ ਨੂੰ ਕਹਿ ਰਹੇ ਨੇ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀਆਂ ਪਾਣੀ ਦੇ ਵਿੱਚ ਹੜ੍ਹ ਆਏ ਸੀ ਉਹਨਾਂ ਦੇ ਕਾਰਨ ਕਰਕੇ ਸਾਰੀ।
ਉਹਨਾਂ ਨੂੰ ਕਹੋ ਤੁਸੀਂ ਆਪਣੀ ਗੱਡੀ ਸਾਬਤ ਕਰਕੇ ਦਿਖਾ ਦੇਣ ਹੜ੍ਹ ਵਾਲੀ ਹੈਗੀ ਹੈ। ਮੈਂ ਇਹਨਾਂ ਨੂੰ ਇੱਕ ਆਪਸ਼ਨ ਦੇ ਦਿੱਤਾ, ਇੱਕ ਟਾਟਾ ਦਾ ਇੰਜੀਨੀਅਰ ਮੇਰਾ, ਇੱਕ ਇਹ ਆਪਣੀ ਕਿਸੇ ਵੀ ਕੰਪਨੀ ਦਾ ਇੰਜੀਨੀਅਰ ਬੁਲਾ ਲੈਣ, ਭਾਵੇਂ ਮਰਸੀਡੀਜ਼ ਦਾ ਬੁਲਾ ਲੈਣ, ਭਾਵੇਂ ਹੋਂਡਾ ਦਾ ਬੁਲਾ ਲੈਣ, ਭਾਵੇਂ ਜੈਗੁਆਰ ਲੈਂਡ ਰੋਵਰ ਦਾ ਬੁਲਾ ਲੈਣ, ਕੋਈ ਵੀ ਇੰਜੀਨੀਅਰ ਸਰਟੀਫਾਈਡ ਬੁਲਾ ਲੈਣ। ਉਧਰੋਂ ਮੇਰਾ ਇੰਜੀਨੀਅਰ ਬੈਠੇ, ਗੱਡੀ ਚੈੱਕ ਕਰਾਓ, ਗੱਡੀ 'ਚ ਕੋਈ ਨੁਕਸ ਹੈ, ਜ਼ਿੰਮੇਵਾਰ ਆ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਗੱਡੀ ਜਿਹੜੀ ਪਹਿਲਾਂ ਕਿਸੇ ਨੂੰ ਵੇਚੀ ਹੋਈ ਸੀ, ਬਿੱਲ ਉਹਨਾਂ ਦੇ ਨਾਮ ਤੇ ਆ, ਦੁਬਾਰਾ ਬਿੱਲ ਕੱਟ ਕੇ ਗੱਡੀ ਸਾਨੂੰ ਦਿੱਤੀ ਗਈ ਆ, ਗੱਡੀ ਵੀ ਪੇਂਟ ਆ।
ਚਲੋ, ਟੈਕਨੀਕਲ ਗੱਲ ਹੈ ਭਾਜੀ, ਟੈਕਨੀਕਲ ਐਰਰ ਹੈ, ਉਹ ਹੋ ਸਕਦਾ ਹੈ, ਠੀਕ ਹੈ, ਕੋਈ ਵੱਡੀ ਗੱਲ ਨਹੀਂ ਹੈ। ਮਸ਼ੀਨ ਹੀ ਹੈ, ਮਸ਼ੀਨ ਵੀ ਗਲਤੀ ਕਰ ਸਕਦੀ, ਬੰਦਾ ਬੰਦਾ ਵੀ ਗਲਤੀ ਕਰ ਸਕਦੀ ਹੈ। ਗੱਡੀ ਟਾਟਾ ਮੋਟਰ ਤੋਂ ਇਹਨਾਂ ਦੇ ਨਾਂ ਤੇ ਬਿੱਲ ਹੋਈ ਦਿਖਦੀ ਹੈ। ਤੁਸੀਂ ਵਾਹਨ ਤੇ ਜਾ ਕੇ ਚੈੱਕ ਕਰ ਲਓ, ਤੁਸੀਂ ਇੰਸ਼ੋਰੈਂਸ ਸੈਕਟਰ ਤੇ ਜਾ ਕੇ ਚੈੱਕ ਕਰ ਲਓ, ਹੋਰ ਵੀ ਜਿਹੜੀ ਜਿਹੜੀ ਸਾਈਡ ਤੇ ਤੁਸੀਂ ਜਾ ਕੇ ਗੱਡੀ ਦਾ ਚੈੱਕ ਕਰਨਾ ਵੀ ਗੱਡੀ ਕਿਹਦੇ ਨਾਂ ਤੇ ਬੋਲਦੀ ਹੈ, ਉਹ ਗੱਡੀ ਪ੍ਰਿੰਸ ਖੇੜਾ ਦੇ ਨਾਂ ਤੇ ਹੀ ਬੋਲਦੀ ਹੈ, ਕਿਸੇ ਹੋਰ ਦੇ ਨਾਂ ਤੇ ਗੱਡੀ ਨਹੀਂ ਬੋਲਦੀ ਹੈਗੀ। ਇਹ ਤਾਂ ਮੈਂਟਲੀ ਪ੍ਰੈਸ਼ਰ ਬਣਾ ਰਹੇ ਸਾਡੇ ਸਾਰਿਆਂ ਉੱਤੇ, ਤਾਂ ਹੀ ਲੋਕੀ ਕੰਮਕਾਜ ਫਿਰੋਜ਼ਪੁਰ ਤੋਂ ਕਰਨ ਤੋਂ ਡਰਦੇ ਪਏ ਆ ਵੀ ਕੀ ਕੰਮ ਕਰਾਂਗੇ ਇੱਥੇ, ਭੱਠੇ ਬਿਠਾਏ ਹੋਏ ਉਹਨਾਂ ਨੇ ਸਾਡੇ।
ਤੇ ਜਿਹੜੇ ਅੰਦਰ EMPLOYE ਬੈਠੇ ਨੇ, ਮਤਲਬ ਕਿ ਉਹਨਾਂ ਨੂੰ ਇਹਨਾਂ ਨੇ ਮਤਲਬ ਕਿ ਕੀ ਕੀਤਾ ਹੈ?
ਉਹਨਾਂ ਨੂੰ ਜ਼ਬਰਦਸਤੀ ਇਹਨਾਂ ਨੇ ਅੰਦਰ ਲੌਕ ਐਂਡ ਕੀ ਕਰਤਾ, ਬੰਦ ਕਰਤਾ, ਬੰਧਕ ਬਣਾਤਾ। ਮੈਂ ਪੁੱਛਣ ਵਾਲਾ ਹੋਵਾਂ, ਇਹਨਾਂ ਦੇ ਘਰੇ ਆਪਣੇ ਬੱਚੇ ਹੈ ਨਹੀਂ, ਧੀਆਂ ਭੈਣਾਂ ਹੈ ਨਹੀਂ, ਜਿਹੜਾ ਮੇਰਾ ਸਟਾਫ ਇਹਨਾਂ ਨੇ ਬੰਧਕ ਬਣਾਤਾ। ਇਹਨਾਂ 'ਚ ਇੱਕ ਸੱਜਣ ਹੈਗੇ ਨੇ ਜਿਹੜੇ ਆਪਣੇ ਆਪ 'ਚ ਇਹਨਾਂ ਦੇ ਜਾਣਕਾਰ ਦੇ ਮੋਹਤਬਰ ਬਣ ਕੇ ਗੱਲ ਕਰ ਰਹੇ। ਮੇਰੇ ਕੋਲ ਸਰਦਾਰ ਗੁਰਮੀਤ ਸਿੰਘ ਸੀਏ ਸਾਹਿਬ ਦੇ ਬੰਦੇ ਖੜੇ ਸੀਗੇ, ਉਹਨਾਂ ਦੇ ਸਾਹਮਣੇ ਉਹਨਾਂ ਦੀ ਵਰਡਿੰਗ ਸੀਗੀ ਕਿ ਗੱਡੀ, ਮੈਂ ਕਿਹਾ ਭਾਜੀ ਤੁਸੀਂ ਗੱਡੀ 6 ਮਹੀਨੇ ਬਾਅਦ ਮੈਨੂੰ ਕਹਿ ਰਹੇ ਵਾਪਸ ਕਰ ਦਿਓ, ਕੌਣ ਕਰੇਗਾ? ਕਹਿੰਦਾ ਜੇ ਜਨਾਨੀ ਵੀ ਜੇ ਲਿਆਈ ਹੈ ਨਾ, ਵਿਆਹ ਤੋਂ 2 ਮਹੀਨਿਆਂ ਬਾਅਦ ਪਤਾ ਲੱਗਦਾ ਜਨਾਨੀ ਕਿੱਦਾਂ ਦੀ ਹੈ। ਇਹੋ ਜਿਹੀ ਤਾਂ ਸੋਚ ਹੈ ਇਹਨਾਂ ਦੀ। ਉੱਦਾਂ ਅਸੀਂ ਇਹਨਾਂ ਨੂੰ ਆਪਣੇ ਕਿਸਾਨ ਯੂਨੀਅਨ ਦਾ ਮੋਹਤਬਰ ਬਣਾਏ ਫਿਰਦੇ ਆ ਤੇ ਆਟੋਮੈਟਿਕ ਇਹ ਬਿਜ਼ਨਸ ਠੱਪ ਕਰਦੇ ਇਹਨਾਂ ਨੇ ਸਾਡੇ। ਗਲਤੀਆਂ ਸਾਡੀਆਂ।
ਹੁਣ ਕੀ ਕਹਿਣਾ ਚਾਹੋਗੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਪ੍ਰਸ਼ਾਸਨ ਅੱਗੇ ਨੂੰ ਕਹਿਣਾ ਕਿ ਅਧਿਕਾਰੀਆਂ ਕਿ ਪਹਿਲਾਂ ਤੇ ਇਹ ਧਰਨਾ ਚੁਕਵਾਓ। ਬੇਨਤੀ ਤੁਹਾਡੇ ਸਾਰਿਆਂ ਅੱਗੇ, ਮੀਡੀਆ ਥਾਣੀ ਵੀ ਰਿਕੁਐਸਟ ਕਰਦੇ ਆ ਵੀ ਇਹ ਧਰਨਾ ਚੁਕਵਾਓ, ਨਜਾਇਜ਼ ਧਰਨਾ ਨਾ ਕਰਵਾਉਣ ਇੱਥੇ। ਨਾ ਇਹਨਾਂ ਨੂੰ ਪਤਾ ਲੱਗਦਾ ਸੀ ਕੀ ਗੱਲ ਕਹਿਣੀ, ਕੀ ਨਹੀਂ ਕਹਿਣੀ। ਇੱਕ ਮਿੰਟ 'ਚ ਉਗਰ ਹੋ ਜਾਂਦੇ ਆ, ਗਰਮ ਨਹੀਂ ਖਾਣ ਲੱਗ ਜਾਂਦੇ ਆ। ਇੱਕ ਬੰਦਾ ਨਹੀਂ ਬੋਲਦਾ, ਫਿਰ 50-50 ਬੰਦੇ ਇਕੱਠੇ ਬੋਲਦੇ ਆ, ਕਿਸੇ ਦੀ ਵੀ ਗੱਲ ਫੜ ਲੈਂਦੇ ਨੇ ਤਾਂ।